ਬਾਬਾ ਜੀ, ਕਹਿਣਾ ਮੇਰਾ ਵੀਰਾ ਕੀ ਆ, ਸੱਚੀ ਗੱਲ ਤਾਂ ਇਹ ਹੈ ਕਿ ਰਾਜਵੀਰ ਜਵੰਦੇ ਦੇ ਅਸੀਂ ਕੱਲ੍ਹ ਸੰਸਕਾਰ ਕਰਕੇ ਆਏ, ਹਜੇ ਤਾਂ ਉਹਦਾ ਸਿਵਾ ਨਹੀਂ ਯਾਰ ਠੰਡਾ ਹੋਇਆ। ਸੋ ਸਾਨੂੰ ਸ਼ਾਮੀ ਯਾਰ ਹਜੇ ਉਹਦੀਆਂ ਗੱਲਾਂ ਬਾਤਾਂ ਕਰਦੇ ਹਾਂ, ਅਸੀਂ ਤਾਂ ਉਹੀ ਦਿਮਾਗ 'ਚੋਂ ਉਹ ਨਿਕਲਿਆ ਨਹੀਂ, ਅਸੀਂ ਉਹਨੂੰ ਕਿੱਦਾਂ ਲੈ ਕੇ ਜਾਏ, ਆਪਣੇ ਹੱਥੀਂ ਅਗਨੀ ਦੇ ਕੇ ਹੱਥੀਂ ਉਹਦਾ ਦਾਗ ਦਿੱਤਾ ਉਹਨੂੰ, ਸਾਰਾ ਕੁਝ ਕਰਕੇ ਫੇਰ ਵੀ ਸਾਨੂੰ ਯਕੀਨ ਨਹੀਂ ਆਉਂਦਾ ਵੀ ਰਾਜਵੀਰ ਜਵੰਦਾ ਚਲਿਆ ਗਿਆ। ਐਂ ਗੱਲਾਂ ਬਾਤਾਂ ਕਰ ਰਹੇ ਹਾਂ ਅਸੀਂ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ। ਤੇ ਸ਼ਾਮ ਨੂੰ ਮੇਰੀ ਵਾਈਫ ਮੈਨੂੰ ਕਹਿੰਦੀ ਯਾਰ, ਕਹਿੰਦੀ ਸੰਘੇ, ਕਹਿੰਦੀ ਗੱਲ ਸੁਣੀ, ਕਹਿੰਦੀ ਯਾਰ ਵਰਿੰਦਰ ਭਾਜੀ ਦਾ, ਕਹਿੰਦੀ ਇੱਕ ਹੋਰ, ਕਹਿੰਦੀ ਆਹ ਦੇਖੀ ਆਹ ਵਰਿੰਦਰ ਘੁੰਮਣ ਦੀ, ਕਹਿੰਦੀ ਯਾਰ ਖਬਰ ਆਉਣ ਡਈ। ਉਹ ਮੈਂ ਕਹਿੰਦਾ ਨਹੀਂ, ਇਹ ਸਾਲੇ ਮੂਰਖ ਬੰਦੇ ਆ ਐਦਾਂ ਨਹੀਂ। ਮੈਂ ਕਿਹਾ ਉਹਨੂੰ ਕੀ ਹੋਣਾ, ਮੈਂ ਕਿਹਾ ਉਹ ਅਫਵਾਹ ਹੋਣੀ ਆ ਯਾਰ। ਮੈਂ ਕਿਹਾ ਉਹ ਯੋਧਾ ਬੰਦਾ, ਉਹ ਤਾਂ ਬਾਡੀ ਬਿਲਡਰ, ਉਹ ਵਿਚਾਰਾ ਨਸ਼ਿਆਂ ਤੋਂ, ਉਹ ਨਾ ਕੋਈ ਨਸ਼ਾ ਕਰੇ, ਨਾ ਦਾਰੂ ਪੀਵੇ, ਨਾ ਮੱਛੀ, ਨਾ ਅੰਡਾ, ਨਾ ਸ਼ਰਾਬ, ਉਹਨੂੰ ਕਿੱਦਾਂ ਹੋ ਸਕਦਾ? ਉਹ ਜਦੋਂ ਲਾਈਵ ਦੇਖਿਆ ਤੇ ਭਾਜੀ ਉਹ ਤਾਂ ਤਿੰਨਾਂ ਮਿੰਟਾਂ ਬਾਅਦ ਹੀ ਫੇਸਬੁੱਕ ਭਰ ਗਈ।